ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਅਠਾਈਵਾਂ। ਕੰਵਰਾਣੀ ਤੇ ਬਾਜ ਬਹਾਦਰ ਨੂੰ ਰੂਪ ਮਹਿਲ ਵਿੱਚ ਮਲਾਰ ਗਾਉਂਦਿਆਂ ਕਈ ਸਾਲ ਬੀਤ ਗਏ। ਮੁੜ ਕਿਸੇ ਤਰ੍ਹਾਂ ਦੇ ਵਿਘਨ ਨੇ ਉਹਨਾਂ ਨੂੰ ਉਦਾਸ ਨਾ ਕੀਤਾ। ਰੂਪਮਤੀ ਨਿੱਤ ਕਰਮ ਵਾਂਗ ਸਵੇਰੇ ਸੂਰਜ ਚੜ੍ਹਨ ਸਾਰ ਬੁਰਜ ਉੱਤੇ ਚੜ੍ਹਦੀ ਅਤੇ ਨਰਮਦਾ ਦੇ ਪਵਿੱਤਰ ਦਰਸ਼ਨ ਕਰਕੇ ਸਿਰ ਝੁਕਾ ਦਿੰਦੀ। ਨਰਮਦਾ ਤੋਂ ਲਿਆਂਦੇ ਜਲ ਨਾਲ ਮੂੰਹ ਸੁੱਚਾ ਕਰਕੇ ਨਹਾਉਂਦੀ, ਫਿਰ ਪੂਜਾ ਵਾਲੀ ਥਾਲੀ ਚੁੱਕ ਕੇ ਭਗਵਾਨ ਦੀ ਮੂਰਤੀ ਅੱਗੇ ਜਾ ਝੁਕਦੀ। ਸੁਲਤਾਨ ਨੂੰ ਚੰਦਨ ਦਾ ਟਿੱਕਾ ਨਿੱਤ ਹੀ ਲਾਉਂਦੀ ਸੀ। ਵੀਨਾ ਲੈ ਕੇ ਅਰਾਧਨਾ ਕਰਨਾ ਉਸ ਦਾ ਨਿੱਤ-ਨੇਮ ਬਣ ਚੁੱਕਾ ਸੀ। ਸੁਲਤਾਨ ਕਿਤੇ ਬਾਹਰ ਨਾ ਗਿਆ ਹੁੰਦਾ, ਬਰਾਬਰ ਸਾਥ ਦਿੰਦਾ। ਸੁਮਿਤਰਾ ਕੋਲ ਕੈਸੀਆਂ ਵਾਲਾ ਆਪਣਾ ਕੰਮ ਸੀ। ਉਹਨਾਂ ਲਈ ਸਵਰਗ ਬੀਤ ਰਿਹਾ ਸੀ। ਜਦੋਂ ਰਿਆਜ਼ ਤੋਂ ਉੱਠਦੇ ਸੁਲਤਾਨ ਆਪਣੀ ਸੱਜਣੀ ਨੂੰ ਆਖਦਾ, ਇਹ ਹੈ ਅਸਲ ਜ਼ਿੰਦਗੀ। ਸੁਰ-ਬੋਧ ਵਿੱਚ ਆਪਣੇ ਆਪੇ ਨੂੰ ਹੇਲ-ਮੇਲ ਕਰਨ ਵਾਲਾ ਸੁੱਖ ਆਨੰਦ ਹੋਰ ਕੋਈ ਨਹੀਂ। ਰੰਗ ਪਾਣੀ ਨੂੰ ਆਪਣਾ ਰੂਪ ਦੇ ਲੈਂਦਾ ਏ। ਜਦੋਂ ਅਸੀਂ ਭਗਵਾਨ ਦਾ ਸਿਮਰਨ ਕਰਦੇ ਹਾਂ, ਭਗਵਾਨ ਆਪੇ ਸਾਡੇ ਵਿੱਚ ਪ੍ਰਵੇਸ਼ ਕਰ ਜਾਂਦਾ ਹੈ। ਇਸੇ ਨੂੰ ਭਗਤ ਜਨ ਰੱਬ ਰੂਪ ਹੋ ਜਾਣਾ ਆਖਦੇ ਹਨ। ਰੂਪਮਤੀ ਹਲੇ ਵੀ ਕੀਰਤਨ ਦੇ ਬਿਸਮਾਦ ਵਿੱਚ ਭਿੱਜੀ ਹੋਈ ਸੀ। ਕੰਵਰਾਣੀ ਨੂੰ ਇਸ ਰੂਪ ਵਿੱਚ ਵੇਖ ਕੇ ਸੁਲਤਾਨ ਉਸ ਦਾ ਭਗਤ ਹੀ ਬਣ ਗਿਆ। ਮੈਂ ਉਸ ਘੜੀ ਤੋਂ ਕੁਰਬਾਨ ਜਾਂਦਾ ਹਾਂ ਜਿਸ ਘੜੀ ਮੈਂ ਤੁਹਾਡੇ ਪਹਿਲੀ ਵਾਰ ਦਰਸ਼ਨ ਕੀਤੇ ਸਨ। ਮੇਰਾ ਵਿਸ਼ਵਾਸ ਹੈ, ਅਜਿਹੇ ਜੋੜ ਕੁਦਰਤ ਆਪ ਜੋੜਦੀ ਹੈ। ਹਾਂ, ਉਸ ਦੀ ਰਜ਼ਾ ਨੂੰ ਹਰ ਹਾਲਤ ਵਿੱਚ ਮੰਨਣਾ ਪਵੇਗਾ। ਭਗਵਾਨ ਸਾਡੀ ਤੇਰੀ ਅਰਾਧਨਾ ਵਿੱਚ ਬੀਤ ਜਾਵੇ। ਕੰਵਰਾਣੀ ਸਿਰ ਝੁਕਾਉਂਦੀ ਪ੍ਰਾਰਥਨਾ ਕਰ ਗਈ। ਸੁਮਿਤਰਾ ਬਾਹਰ ਨਿਕਲੀ ਤਾਂ ਦਾਨੇ ਨੂੰ ਸਲਾਮ ਕਰਦਿਆਂ ਤੱਕਿਆ। ਉਹ ਸੁਮਿਤਰਾ ਨੂੰ ਭੁੱਲਿਆ ਨਹੀਂ ਸੀ, ਭਾਵੇਂ ਕੁੜੀ ਨੇ ਉਸ ਨੂੰ ਝਾੜ ਵੀ ਦਿੱਤਾ ਸੀ। ਉਹ ਫੁੱਟ ਪਿਆ, ਸੁਮਿਤਰਾ ਜੀ, ਮੈਂ ਤੇਰੇ ਵੱਲ ਵੇਖਦਾ-ਵੇਖਦਾ ਰੋਹੀ ਦੇ ਰੁੱਖ ਵਾਂਗ ਖੜ੍ਹਾ-ਖੜ੍ਹਾ ਹੀ ਸੁੱਕ ਜਾਵਾਂਗਾ। ਤੂੰ ਮੂਰਖਾਂ ਦਾ ਮੂਰਖ ਏਂ, ਕਿਉਂ ਨਹੀਂ ਸਮਝਦਾ? ਉਸ ਧੀਰਜ ਨਾਲ ਉੱਤਰ ਦਿੱਤਾ। ਕੀ ਹੋਇਆ ਜੇ ਮੈਂ ਵਿਆਹਿਆ ਹੋਇਆਂ? ਤੂੰ ਉਹਨਾਂ ਵੱਲ ਵੇਖ ਜਿਨ੍ਹਾਂ ਵਿਆਹੇ ਹੋਣ ਦੇ ਬਾਵਜੂਦ ਪਿਆਰ ਵਿੱਚ ਖੰਡ ਖੀਰ ਹੈ। ਦਾਨਾ ਮੂੰਹ ਪਾੜ ਕੇ ਸੁਲਤਾਨ ਦਾ ਸਿੱਧਾ ਨਾਂ ਲੈ ਸਕਦਾ ਸੀ। ਤੇਰੀ ਕਿਸੇ ਹੋਰ ਨਾਲ ਸਾਂਝ? ਉਹ ਗੱਲ ਨੂੰ ਥਾਈਂ ਦੱਬ ਗਿਆ। ਹਾਂ, ਮੈਂ ਵੀ ਵਿਆਹੀ ਹੋਈ ਹਾਂ, ਉਹ ਸੰਜੀਦਗੀ ਨਾਲ ਕਹਿ ਗਈ। ਦਾਨਾ ਅਵਾਕ ਹੀ ਰਹਿ ਗਿਆ। ਇਹ ਕਿਵੇਂ ਹੋ ਸਕਦਾ ਏ? ਉਹ ਇੱਕ ਅਚਰਜਤਾ ਵਿੱਚ ਜਕੜਿਆ ਜਾ ਚੁੱਕਾ ਸੀ। ਕਿਹਦੇ ਨਾਲ? ਮੈਂ ਵੀ ਜਾਣਾਂ। ਆਪਣੀ ਕੰਵਰਾਣੀ ਨਾਲ। ਖ਼ਬਰ ਰਸਾਂ ਖਿੜਖਿੜਾ ਕੇ ਹੱਸ ਪਿਆ। ਵਾਹ, ਜਨਾਨੀ ਨਾਲ ਜਨਾਨੀ ਦਾ ਵਿਆਹ!
ਉਹ ਕਿੰਨਾ ਹੀ ਚਿਰ ਹੱਸੀ ਗਿਆ। ਮੋਟੀ ਬੁੱਧ ਵਾਲੇ ਇਸ ਗੱਲ ਨੂੰ ਨਹੀਂ ਸਮਝ ਸਕਦੇ। ਸੁਮਿਤਰਾ ਦੀ ਗੰਭੀਰਤਾ ਟੁੱਟੀ ਨਹੀਂ ਸੀ। ਉਹ ਦਾਨੇ ਨੂੰ ਉਸੇ ਹਾਲਤ ਵਿੱਚ ਛੱਡ ਕੇ ਤੁਰ ਗਈ। ਦਾਨੇ ਲਈ ਵੱਡੀ ਔਖ ਇਹ ਸੀ, ਉਹ ਆਪਣੇ ਦਿਲ ਦੀ ਗੱਲ ਕਿਸੇ ਨਾਲ ਸਾਂਝੀ ਨਹੀਂ ਸੀ ਕਰ ਸਕਦਾ। ਜਦੋਂ ਦਾ ਨਜ਼ੀਰਾ ਤੇ ਮੁਹੰਮਦੇ ਦਾ ਨਿਕਾਹ ਹੋਇਆ ਸੀ, ਉਸ ਦੇ ਅੰਦਰ ਦੀ ਧੁੱਕ ਧੁਖੀ ਭਾਂਬੜ ਬਣ ਉੱਠੀ ਸੀ। ਲੋਕ ਕਿਵੇਂ ਐਸ਼ਾਂ ਉਡਾ ਰਹੇ ਐ। ਮੇਰੀ ਸ਼ਰੀਫਾ ਨੂੰ ਲੜਨ ਝਗੜਨ ਤੋਂ ਬਿਨਾਂ ਕੋਈ ਕੰਮ ਹੀ ਨਹੀਂ। ਲੋਕ ਖੀਰ ਖਾ-ਖਾ ਰੱਜੀ ਜਾ ਰਹੇ ਐ, ਇੱਥੇ ਯਾਰ ਲੋਕ ਭੁੱਖੇ ਦੇ ਭੁੱਖੇ। ਇਹ ਕਿੱਧਰ ਦਾ ਨਿਆਂ ਹੈ? ਖ਼ੁਦਾਇਆ, ਮੇਰੀ ਕਦੋਂ ਸੁਣੇਂਗਾ? ਉਹ ਵੇਸ਼ ਵਿੱਚ ਆਇਆ ਸੁਲਤਾਨ ਹਜ਼ੂਰ ਕੋਲ ਗੱਲ ਕਰ ਬੈਠਾ। ਹਜ਼ੂਰ, ਆਪ ਦੀ ਖ਼ਿਦਮਤਗਾਰ ਹਾਂ, ਗੁਨਾਹਗਾਰ ਵੀ। ਕਿਹੜੀ ਗੱਲੋਂ? ਸੁਲਤਾਨ ਮੁਸਕਾ ਪਿਆ। ਮੂੰਹ ਛੋਟਾ, ਗੱਲ ਵੱਡੀ, ਆਲਮਪਨਾਹ ਮਾਫ਼ੀ ਦੇਣ। ਆਖ਼ਰ ਗੱਲ ਵੀ ਕਰ। ਮੈਂ ਸੁਮਿਤਰਾ ਦਾ ਫੱਟੜ ਹਾਂ, ਮੱਲ੍ਹਮ ਨਾ ਮਿਲੀ ਮਰ ਜਾਊਂਗਾ। ਉਹ ਅੱਖਾਂ ਭਰ ਆਇਆ। ਸੁਲਤਾਨ ਦਾਨਾ ਨੂੰ ਨਾ ਘੂਰ ਸਕਦਾ ਸੀ ਤੇ ਨਾ ਹੀ ਡਾਂਟ ਸਕਦਾ ਸੀ। ਉਹ ਸਮਝਦਾ ਸੀ ਸ਼ਾਨਾ ਮਤੀ ਜ਼ਿੰਦਗੀ ਦੇਣ ਵਾਲਾ ਦਾਨਾ ਏ। ਦਾਨਾ ਭਾਈ, ਪਿਆਰ ਵਿੱਚ ਜ਼ਬਰਦਸਤੀ ਤਾਂ ਨਹੀਂ ਚੱਲਦੀ। ਉਸ ਤੈਨੂੰ ਮੁਹੱਬਤ ਨਹੀਂ ਕਰਨੀ ਤਾਂ ਤੂੰ ਭਾਵੇਂ ਸਿਉਨੇ ਦਾ ਬਣ ਜਾ। ਹਜ਼ੂਰ ਕਿਉਂ? ਮੈਂ ਵੀ ਰੱਬ ਦਾ ਬੰਦਾ ਹਾਂ, ਦਿਲ ਰੱਖਦਾ ਹਾਂ। ਉਹ ਅਸਲੋਂ ਮਸਕੀਨ ਬਣਿਆ ਖਲੋਤਾ ਸੀ। ਜਿੱਥੇ ਰੂਪਮਤੀ ਪਹੁੰਚੀ ਐ, ਸੱਚੀ ਪੁੱਛੇਂ ਉੱਥੇ ਮੈਂ ਵੀ ਨਹੀਂ ਜਾ ਸਕਦਾ। ਉਸ ਦੀ ਉਡਾਰੀ ਮਹਾਨ ਹੈ, ਪਰ ਉਸ ਦੀ ਮਿਹਰ ਸਦਕਾ ਵਾਗ-ਵਾਗ ਹੈ। ਸੁਮਿਤਰਾ ਆਪਣੀ ਮਸਤੀ ਵਿੱਚ ਖਾਮੋਸ਼ ਹੈ। ਤੂੰ ਉਹਦੇ ਵਜਦ ਦੀ ਥਾਂ ਨਹੀਂ ਪਾ ਸਕਦਾ। ਕੋਹਾਂ ਦਾ ਫ਼ਰਕ ਹੈ, ਅਸਮਾਨੋਂ ਉੱਡਦੀ ਕੂੰਜ ਧਰਤੀ ਦੇ ਕਾਂ ਨਾਲ ਕਿਵੇਂ ਜੁੜੇਗੀ? ਉਹਦੇ ਮਨ ਨੂੰ ਕਿਸੇ ਤਰ੍ਹਾਂ ਵੀ ਲਾਲਚ ਡੁਲਾ ਨਹੀਂ ਸਕਦਾ। ਸਬਰ ਸੰਤੋਖ ਬਿਨਾਂ ਕੋਈ ਚਾਰਾ ਨਹੀਂ। ਸੁਲਤਾਨ ਨੇ ਉਸਦਾ ਮੋਢਾ ਥਾਪੜ ਕੇ ਹੌਸਲਾ ਦਿੱਤਾ। ਉਹ ਆਖਦੀ ਸੀ, ਮੈਂ ਕਬਰਾਨੀ ਨਾਲ ਵਿਆਹੀ ਹੋਈ ਹਾਂ। ਬਹੁਤ ਖੂਬ ਆਖਦੀ ਸੀ। ਤੂੰ ਉਸ ਕੋਮਲ ਭਾਵੀ ਨੂੰ ਨਹੀਂ ਸਮਝ ਸਕਦਾ। ਉਹ ਵਿਚਾਰੇ ਦਾ ਜ਼ਖ਼ਮ ਸਿਲਹਾ ਰਿਹਾ ਸੀ। ਕੀ ਸ਼ਰੀਫਾ ਨੇ ਤੇਰੇ ਵੱਲੋਂ ਮੂੰਹ ਮੋੜ ਲਿਆ ਹੈ? ਨਹੀਂ ਹਜ਼ੂਰ। ਖਚਰਾ ਸੁਲਤਾਨ ਮੇਰੀ ਗੱਲ ਨੂੰ ਟਾਲ ਰਿਹਾ ਹੈ। ਉਹ ਹਉਕੇ ਵਿੱਚੋਂ ਉਵਾਸਿਆ। ਤੁਸੀਂ ਕਬਰਾਨੀ ਨੂੰ ਕਹਿ ਕੇ। ਤੌਬਾ ਮੇਰੀ, ਮੈਂ ਆਖਿਆ ਨਾ, ਇਹ ਕਿਵੇਂ ਵੀ ਸਿਰੇ ਨਹੀਂ ਚੜ੍ਹਨੀ। ਬਾਜ਼ ਬਹਾਦਰ ਬਾਹਾਂ ਵਿੱਚ ਬਾਹਾਂ ਪਾਈ ਟਹਿਲਣ ਲੱਗ ਪਿਆ। ਦਾਨਾ ਮਜਬੂਰੀ ਮੂੰਹ ਨਾਲ ਤੁਰ ਰਿਹਾ ਸੀ। ਅੱਜ-ਕੱਲ੍ਹ ਹਮੀਦਾ ਬੇਗਮ ਕੀ ਕਰਦੀ ਐ? ਤੇਰੀ ਸ਼ਰੀਫਾ ਵੱਲੋਂ ਕਦੇ ਖ਼ਬਰ-ਸਾਰ ਹੀ ਨਹੀਂ ਆਈ। ਉਹ ਸ਼ਹਿਜ਼ਾਦਾ ਮੁਨੀਰ ਨੂੰ ਪੜ੍ਹਾਂਦੀ ਰਹਿੰਦੀ ਏ। ਖੂਬ, ਖੂਬ। ਸੁਲਤਾਨ ਹੱਸ ਪਿਆ। ਦਾਨਾ ਭਾਈ, ਤੂੰ ਨਾਂ ਦਾ ਹੀ ਦਾਨਾ ਨਹੀਂ ਸਗੋਂ। ਹਜ਼ੂਰ, ਸੁਮਿਤਰਾ ਤਾਂ ਮੈਨੂੰ ਮੂਰਖਾਂ ਦਾ ਮੂਰਖ ਆਖਦੀ ਏ। ਉਹ ਵੀ ਠੀਕ ਆਖਦੀ ਐ, ਉੱਥੇ ਤੂੰ ਮੂਰਖ ਵੀ ਏਂ, ਪਰ ਦੁਨੀਆਂਦਾਰੀ ਲਈ ਸਿਆਣਾ ਏਂ। ਪਰ ਉਹ ਲੋਕ ਇਸ ਦੁਨੀਆਂ ਦੇ ਨਹੀਂ, ਬਹੁਤ ਮਿਹਨਤ ਤੇ ਤਪੱਸਿਆ ਨਾਲ ਉਹਨਾਂ ਦੇ ਬੂਹੇ ਤੱਕ ਜਾਇਆ ਜਾਂਦਾ ਏ, ਜਾਂ ਉਹ ਕੁਦਰਤ ਵੱਲੋਂ ਖ਼ੁਦ ਮਿਹਰਬਾਨ ਹੋ ਜਾਣ ਤਾਂ।
ਸੁਲਤਾਨ ਨੇ ਦਾਨੇ ਦਾ ਹੱਥ ਫੜ ਲਿਆ। "ਹਾਂ, ਮੇਰਾ ਇੱਕ ਮਸਲਾ ਹੱਲ ਕਰਨਾ ਏ। ਮਨੀਰ ਦੀ ਕੁਬਰਾਣੀ ਨਾਲ ਦੋਸਤੀ ਪਵਾਉਣੀ ਏ। ਗੱਲ ਨਹੀਂ ਬਣਦੀ। ਕੁਬਰਾਣੀ ਦੀ ਖ਼ਵਾਹਿਸ਼ ਹੈ, ਸ਼ਹਿਜ਼ਾਦਾ ਮਹਿਲ ਆਵੇ, ਖੇਡੇ ਮੱਲੇ ਤੇ ਖਾਵੇ ਪੀਵੇ। ਤੂੰ ਤੇ ਸ਼ਰੀਫਾ ਇਸ ਕਾਰਜ ਵਿੱਚ ਮੇਰੀ ਮਦਦ ਕਰ ਸਕਦੇ ਹੋ?" "ਹਜ਼ੂਰ, ਗੱਲ ਬੜੀ ਔਖੀ ਏ। ਜਿਹਾ ਰੱਬ ਨੂੰ ਮਨਾ ਲਿਆ, ਤੇਹਾ ਬੇਗਮ ਨੂੰ।" ਉਹ ਕੰਨਾਂ ਨੂੰ ਹੱਥ ਲਾ ਗਿਆ। "ਉਸ ਨੂੰ ਕੁਝ ਨਹੀਂ ਦਿਸਣਾ ਦੱਸਣਾ। ਚੁੱਪਚਾਪ ਕੋਈ ਵਿਉਂਤ ਬਣਾਓ। ਸ਼ਹਿਜ਼ਾਦਾ ਮਨੀਰ ਨੂੰ ਸੈਰ ਜਾਂ ਸ਼ਿਕਾਰ ਬਹਾਨੇ ਬਾਹਰ ਲੈ ਚੱਲੋ। ਉੱਥੇ ਕੁਬਰਾਣੀ ਜੀ ਨੂੰ ਆਪਣੇ ਪਿਆਰ ਦਾ ਜਾਦੂ ਚਲਾ ਕੇ ਵੇਖ ਲੈਣ। ਹੋਰ ਕੋਈ ਚਾਰਾ ਨਹੀਂ ਸੁੱਝ ਰਿਹਾ।" "ਹਾਂ, ਸ਼ਿਕਾਰ ਹੀ ਠੀਕ ਰਹੇਗਾ। ਉਸ ਦਾ ਤੀਰ ਅੰਦਾਜ਼ੀ ਦਾ ਸ਼ੌਕ ਵੀ ਪੂਰਾ ਹੋ ਜਾਵੇਗਾ।" ਸੁਲਤਾਨ ਨੇ ਦੋਵੇਂ ਹੱਥ ਦਾਨੇ ਦੇ ਮੋਢੇ ਉੱਤੇ ਰੱਖ ਦਿੱਤੇ। "ਤੂੰ ਮੇਰੀ ਬਹੁਤ ਖ਼ਿਦਮਤ ਕੀਤੀ ਏ। ਮੈਂ ਆਪਣਾ ਮੁਸ਼ਕੀ ਘੋੜਾ ਤੈਨੂੰ ਦਿੱਤਾ।" "ਸੁਲਤਾਨ!" ਹਜ਼ੂਰ ਦਾ ਇਕਬਾਲ ਹੋਰ ਬੁਲੰਦ ਹੋਵੇ। "ਸ਼ੁਕਰੀਆ, ਸ਼ੁਕਰੀਆ।" ਪਰ ਦੇਣ ਵਾਲੀ ਚੀਜ਼ ਤੋਂ ਸਰਕਾਰ ਨੇ ਪਾਸਾ ਹੀ ਵੱਟ ਲਿਆ। ਦਾਨਾ ਚੋਟ ਕਰ ਗਿਆ। "ਤੇਰੀ ਖ਼ਵਾਹਿਸ਼ ਮਿੱਤਰਾ, ਮੇਰੀ ਸੁਲਤਾਨੀ ਦੇ ਘੇਰੇ ਵਿੱਚ ਨਹੀਂ ਆਉਂਦੀ। ਹੁਣ ਤੂੰ ਜਾ, ਭਲਕ ਸਵੇਰ ਹੀ ਮਨੀਰ ਨੂੰ ਸ਼ਿਕਾਰ ਵਾਸਤੇ ਤਿਆਰ ਕਰ। ਉਸ ਨੂੰ ਰੂਪਵਤੀ ਦੇ ਨਾਲ ਜਾਣ ਦੀ ਭਣਕ ਨਹੀਂ ਮਿਲਣੀ ਚਾਹੀਦੀ।" "ਸਭ ਹੋਵੇਗਾ ਸੁਲਤਾਨ, ਠੀਕ ਵੀ ਹੋਵੇਗਾ।" ਦਾਨੇ ਦਾ ਮਾਯੂਸ ਸਿਰ ਝੁਕਿਆ ਹੋਇਆ ਸੀ। "ਦਾਨਿਆ, ਤੇਰੇ ਭਾਗਾਂ ਵਿੱਚ ਘੋੜਿਆਂ ਦੇ ਟੀਟਣੇ ਲਿਖੇ ਐ। ਖਾ ਤੇ ਤਹਰੂ ਕਾਠੀਆਂ ਲਾਉਂਦਾ ਪਾਉਂਦਾ ਰਹੂ।" ਉਹ ਕਿਸਮਤ ਨੂੰ ਦੋਸ਼ ਦਿੰਦਾ ਮੱਥੇ 'ਤੇ ਹੱਥ ਮਾਰ ਗਿਆ। ਧੰਨਵਾਦ ਜੀ।